ਇਹ ਸੰਵਿਧਾਨ ਬਚਾਓ ਮੰਚ ਵੱਲੋਂ ਜਿਹੜੀ ਅੱਜ ਦੇਸ਼ ਦੇ ਵਿੱਚ ਇੰਨੀ ਬੁਰੀ ਸਥਿਤੀ ਦੇ ਵਿੱਚ ਦੇਸ਼ ਕੇਂਦਰ ਦੀ ਸਰਕਾਰ ਨੇ ਇਲੈਕਸ਼ਨ ਕਮਿਸ਼ਨ ਨੂੰ ਆਪਣੇ ਹੱਥਾਂ ਦੀ ਕਠਪੁਤਲੀ ਬਣਾ ਕੇ ਜਿਹੜਾ ਵੋਟ ਚੋਰੀ ਨਾਲ ਪੂਰੇ ਮੁਲਕ ਦੇ ਵਿੱਚ ਹਾਹਾਕਾਰ ਮਚਾਈ ਹੋਈ ਆ, ਵੋਟ ਚੋਰੀ ਦੇ ਖਿਲਾਫ ਇਹ ਜਿਹੜਾ ਪ੍ਰੋਟੈਸਟ ਹੈ ਪਿਛਲੇ ਦਸ ਦਿਨਾਂ ਤੋਂ ਲਗਾਤਾਰ ਜਿਹੜਾ ਸ਼ੁਰੂ ਕੀਤਾ ਹੋਇਆ, ਦਸਵਾਂ ਦਿਨ ਹੈ ਅੱਜ, ਤੇ ਇਹ ਤਦ ਤੱਕ ਲਗਾਤਾਰ ਇਹ ਸੰਵਿਧਾਨ ਬਚਾਓ ਮੰਚ ਵੱਲੋਂ ਲਗਾਤਾਰ ਹੀ ਚੱਲਦਾ ਰਹੇਗਾ। ਇਹ ਲੋਕਾਂ ਨੂੰ ਜਗਾਉਣ ਦਾ ਇੱਕ ਜਿਹੜਾ ਹੈ ਇਹ ਸਾਡਾ ਰਾਹ ਆ ਕਿ ਲੋਕ ਆਪਣੀ ਵੋਟ ਦੀ ਜਿਹੜੀ ਅਹਿਮੀਅਤ ਆ ਉਹਨੂੰ ਸਮਝਦੇ ਹੋਏ ਆਪਣੀ ਵੋਟ ਦੀ ਰਾਖੀ ਕਰਨ ਲਈ ਵੀ ਜਾਗਣ। ਜੇ ਸੜਕਾਂ ਤੇ ਅਸੀਂ ਨਹੀਂ ਆਏ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਵੋਟ ਪਾਣੇ ਵਾਲਾ ਤੰਤਰ ਰਹਿਣਾ ਹੀ ਨਹੀਂ ਹੈਗਾ। ਜਦੋਂ ਵੋਟ ਪਾਣੇ ਵਾਲਾ ਤੰਤਰ ਰਹੇਗਾ ਨਹੀਂ ਤਾਂ ਡੈਮੋਕ੍ਰੇਸੀ ਕਿੱਥੋਂ ਰਹਿ ਜਾਏਗੀ, ਸੰਵਿਧਾਨ ਕਿੱਥੋਂ ਬਚ ਜਾਏਗਾ? ਸੰਵਿਧਾਨ ਨੂੰ ਬਚਾਉਣ ਦੀ ਲੜਾਈ ਤੇ ਡੈਮੋਕ੍ਰੇਸੀ ਨੂੰ ਬਚਾਉਣ ਦੀ ਲੜਾਈ ਤੇ ਵੋਟ ਚੋਰੀ ਰੋਕਣ ਲਈ ਇਹ ਵੋਟ ਸੰਵਿਧਾਨ ਬਚਾਓ ਮੰਚ ਵੱਲੋਂ ਪਿਛਲੇ ਦਸ ਦਿਨਾਂ ਤੋਂ ਸ਼ੁਰੂ ਕੀਤਾ ਹੋਇਆ ਹੈ। ਲੋਕ ਇਹਦੇ ਨਾਲ ਜੁੜ ਰਹੇ ਨੇ, ਵੱਧ ਤੋਂ ਵੱਧ ਜੁੜ ਰਹੇ ਨੇ, ਦੇਖ ਵੀ ਰਹੇ ਨੇ ਵੀ ਇਹ ਹੋ ਕੀ ਰਿਹਾ ਆ। ਤੇ ਇਹਦੇ ਵਿੱਚ ਸਾਡੇ ਸਤਿਕਾਰਯੋਗ ਵੀਰ ਜਗਪਾਲ ਸਿੰਘ ਜੀ ਉਹ ਅਗਵਾਈ ਕਰ ਰਹੇ ਨੇ, ਇਹ ਵੀਰ ਹਨੀ ਹੈ ਪਾਤੜਾਂ ਤੋਂ ਮੁੰਡਾ, ਇਹ ਅਗਵਾਈ ਕਰ ਰਿਹਾ ਆ, ਤੇ ਹੋਰ ਵੀ ਬਹੁਤ ਸਾਰੀਆਂ ਸਮਾਜਿਕ ਜਥੇਬੰਦੀਆਂ, ਆਮ ਲੋਕ ਨੇ ਜਿਹੜੇ ਜਿਹੜੇ ਸਮਝ ਰਹੇ ਨੇ ਕਿ ਅੱਜ ਦੇਸ਼ ਹੈ ਜਿਹੜਾ, ਦੇਸ਼ ਦੀ ਜਿਹੜੀ ਸਥਿਤੀ ਆ ਬਹੁਤ ਖਤਰੇ ਵਾਲੀ ਆ। ਉਸ ਖਤਰੇ ਵਾਲੀ ਸਥਿਤੀ ਤੋਂ ਲੋਕਾਂ ਨੂੰ ਜਗਾਉਣ ਲਈ ਇਹ ਵੋਟ ਚੋਰੀ ਦੇ ਉਹਦੇ ਲਈ ਖੜੇ ਹੋਏ ਆ। ਰਾਹੁਲ ਗਾਂਧੀ ਇਸ ਵੇਲੇ ਕਾਂਗਰਸ ਦਾ ਹੀ ਲੀਡਰ ਨਹੀਂ ਰਹਿ ਗਿਆ ਹੈਗਾ, ਉਹ ਪੂਰੇ ਇੰਡੀਆ ਦਾ ਇੱਕ ਲੀਡਰ ਹੈ। ਲੋਕਾਂ ਦੀ ਲੜਾਈ ਹੈ ਜਿਹੜੀ, ਲੋਕਾਂ ਦੀ ਲੜਾਈ ਲੜਨ ਲਈ ਉਹ ਸੜਕਾਂ ਤੇ ਆਇਆ ਹੋਇਆ। ਉਹ ਇਸ ਵੇਲੇ ਕਿਸੇ ਪਾਰਟੀ ਦਾ ਲੀਡਰ ਨਾ ਹੋ ਕੇ ਲੋਕਾਂ ਦਾ ਲੀਡਰ ਬਣ ਕੇ ਇਸ ਲੜਾਈ ਦੇ ਖਿਲਾਫ ਮੈਦਾਨ ਦੇ ਵਿੱਚ ਡਟਿਆ ਹੋਇਆ ਆ। ਅਸੀਂ ਵੀ ਉਹ ਉਹ ਲੋਕਾਂ ਦੀ ਲੜਾਈ ਲੜਨ ਲਈ ਸੜਕਾਂ ਤੇ ਆਇਆ ਹੋਇਆ ਆ, ਇਸ ਲਈ ਅਸੀਂ ਵੀ ਉਹਨਾਂ ਦੇ ਉਹਨਾਂ ਦੀ ਇਸ ਲੜਾਈ ਦੇ ਵਿੱਚ ਆਪਣੇ ਵੱਲੋਂ ਬਣਦਾ ਯੋਗਦਾਨ ਪਾ ਰਹੇ ਹਾਂ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ।
ਕਦੋਂ ਤੱਕ ਜਾਰੀ ਰਹੂਗਾ?
ਇਹ ਜਦ ਤੱਕ ਜਦ ਤੱਕ ਇਹ ਜਿਹੜਾ ਘਪਲਾ ਆ, ਜਦ ਤੱਕ ਇਹ ਜਿਹੜੀਆਂ ਮਤਲਬ ਖਤਰਨਾਕ ਦੇਸ਼ ਦੀਆਂ ਖਤਰਨਾਕ ਸਥਿਤੀਆਂ ਚੋਂ ਦੇਸ਼ ਉੱਭਰ ਕੇ ਨਹੀਂ ਆਉਂਦਾ, ਤਦ ਤੱਕ ਇਹ ਜਿਹੜਾ ਹੈ ਪ੍ਰੋਟੈਸਟ ਲਗਾਤਾਰ ਚੱਲਦਾ ਰਹੇਗਾ।
ਅਪੀਲ ਕੀ ਹੈ?
ਲੋਕਾਂ ਨੂੰ ਬਸ ਜਗਾਉਣ ਲਈ ਵੀ ਆਓ, ਸੜਕਾਂ ਤੇ ਆਓ ਤੁਸੀਂ। ਇਸ ਇਸ ਇਹ ਜਿਹੜੀ ਆਜ਼ਾਦੀ ਦੀ ਦੂਜੀ ਲੜਾਈ ਆ, ਉਹ ਦੂਜੀ ਲੜਾਈ ਜਿੱਤਣ ਲਈ, ਲੋਕਾਂ ਨੂੰ ਜਗਾਉਣ ਲਈ ਇਹ ਜਿਹੜਾ ਹੈ ਨਾਅਰਾ ਦਿੱਤਾ ਜਾ ਰਿਹਾ ਵੋਟ ਚੋਰੀ ਰੋਕਣ ਲਈ।